ਇਹ ਜਿੰਨੇ ਵੀ ਪੈਸੇ ਨੇ ਪੁਰਾਣੀ ਸਰਕਾਰ ਵੇਲੇ ਦੇ, ਨਰੇਗਾ ਦੇ ਪੈਸੇ ਸਰਪੰਚਾਂ ਕੋਲ ਪਏ ਨੇ, ਜਿਨ੍ਹਾਂ ਦਾ ਪਿੰਡਾਂ ਦੇ ਵਿੱਚ ਵਿਕਾਸ ਹੋ ਰਿਹਾ ਹੈ ਔਰ ਜਿਨ੍ਹਾਂ ਨੂੰ ਪ- ਸਰਪੰਚਾਂ ਨੂੰ ਬਲੈਕਮੇਲ ਕਰਕੇ ਇਹ ਆਮ ਆਦਮੀ ਪਾਰਟੀ ਸ਼ਾਮਲ ਕਰ ਰਹੇ ਆ, ਜਦ ਇਹਨਾਂ ਕੋਲੇ ਹੋਰ ਕੋਈ ਤਰੀਕਾ ਰਹਿ ਨਹੀਂ ਗਿਆ।
ਬਲੇਰ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਆਮ ਆਦਮੀ ਪਾਰਟੀ ਦਾ ਕਾਂਗਰਸ ਦਾ ਇੱਕ ਵੱਡਾ ਜਿਹੜਾ ਹੈ ਉਹ ਇਲਜ਼ਾਮ ਹੈ ਕਿ ਬੀਜੇਪੀ ਪਾਰਟੀ ਜਿਹੜੀ ਹੈ ਇਹ ਪੰਜਾਬ ਵਿਰੋਧੀ ਪਾਰਟੀ ਹੈ, ਇਹ ਵਿਕਾਸ ਨਹੀਂ ਕਰ ਸਕਦੀ, ਇਹ ਬੀਜੇਪੀ ਜਿਹੜੀ ਹੈ ਕਿਸਾਨਾਂ ਦੇ ਵੀ ਵਿਰੋਧੀ ਪਾਰਟੀ ਹੈ। ਅਤੇ ਜੇ ਸੈਂਟਰ ਦੀ ਤੁਸੀਂ ਗੱਲ ਕਰਦੇ ਹੋ, ਉਹ ਕਹਿੰਦੇ ਕਿ ਅਸੀਂ ਤਾਂ ਸੈਂਟਰ ਕੋਲੋਂ ਆਪਣਾ ਹੱਕ ਮੰਗਦੇ ਹਾਂ ਕਿਉਂਕਿ ਅਸੀਂ ਇੱਥੇ ਟੈਕਸ ਦਿੰਦੇ ਹਾਂ।
ਇਹ ਜਿਹੜੀ ਆਮ ਆਦਮੀ ਸਰਕਾਰ ਬਣੀ ਆ, ਇਹਨਾਂ ਦਿੱਤਾ ਕੀ ਹੁਣ ਤੱਕ? ਤੁਸੀਂ ਹੁਣ ਤੱਕ ਜਿੰਨੇ ਵੀ ਕੋਈ ਵੱਡੇ ਪ੍ਰੋਜੈਕਟਾਂ ਦੀ ਗੱਲ ਕਰੀਏ, ਮੈਂ ਬਿਲਕੁਲ ਗੁਰੇਜ਼ ਨਹੀਂ ਕਰਾਂਗਾ, ਜਿਸ ਤਰ੍ਹਾਂ ਇੱਕ ਸੌ ਦੋ ਕਰੋੜ ਦਾ ਕੋਟ ਬੁੱਢੇ ਵਾਲਾ ਪੁਲ ਬਣਿਆ, ਉਹ ਕੈਰੋਂ ਸਾਹਿਬ ਦੀ ਦੇਣ ਆ, ਕਿਉਂਕਿ ਇਹ ਕਦੇ ਵੀ ਇਹ ਨਹੀਂ ਭੁੱਲਣਾ ਚਾਹੀਦਾ ਕਿ ਜਿਸ ਬੰਦੇ ਨੇ ਕੰਮ ਕਰਵਾਇਆ ਹੋਵੇ ਉਹਦਾ ਜ਼ਿਕਰ ਕਰਨਾ ਚਾਹੀਦਾ। ਜੇ ਆਪਾਂ ਜਿੱਥੇ ਅੱਜ ਬੈਠੇ ਆ ਬਾਰਡਰ ਦੇ ਲਾਗੇ, ਜਿਹੜਾ ਡੱਲ ਪਿੰਡ ਆ, ਉੱਨੀ ਸੌ ਨੜਿਨਵੇਂ ਵਿੱਚ ਅਡਵਾਨੀ ਜੀ ਆਏ ਸੀ ਤੇ ਤਾਰੋ ਪਾਰ ਕੋਈ ਪੈਸਾ ਨਹੀਂ ਸੀ ਮਿਲਦਾ। ਜੇ ਪੱਚੀ ਸੌ ਰੁਪਈਆ ਸ਼ੁਰੂ ਕਰਾਇਆ, ਉਸ ਦਿਨ ਵੀ ਕੈਰੋਂ ਸਾਹਿਬ ਅਡਵਾਨੀ ਜੀ ਦੇ ਨਾਲ ਸੀ, ਕਿਉਂਕਿ ਕਦੇ ਵੀ ਉਹ ਗੱਲ ਨਹੀਂ ਰੋਕਣੀ ਚਾਹੀਦੀ ਜਿਹੜੀ ਕਿਸੇ ਨੇ ਕਰਾਈ ਹੋਵੇ। ਜਿਹੜਾ ਕੰਮ ਜਿਹਨੇ ਕੀਤਾ ਉਹਦਾ ਹੀ ਜ਼ਿਕਰ ਕਰਨਾ ਚਾਹੀਦਾ, ਕਿਉਂਕਿ ਕਦੇ ਵੀ ਕਿਸੇ ਦਾ ਕੰਮ ਆਪ ਕਹਿ ਕੇ ਉਹਦੀ ਮਿਹਨਤ ਨੂੰ ਨਹੀਂ ਖਾਣਾ ਚਾਹੀਦਾ।
ਭਾਰਤੀ ਜਨਤਾ ਪਾਰਟੀ ਦੀ ਹਲੇ ਲਿਸਟ ਨਹੀਂ ਆਈ, ਕਿੰਨੇ ਕੁ ਲੋਕ ਹੋਰ ਜਿਹੜੇ ਨੇ ਉਹ ਪੱਲਾ ਫੜਨ ਲਈ ਤਿਆਰ ਨੇ? ਕੋਈ ਅੰਦਰਲੀ ਗੱਲ ਵੀ ਗੁਰਮੁਖ ਸਿੰਘ ਬਲੇਰ ਜੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣੀ ਚਾਹਣਗੇ ਜਾਂ ਨਹੀਂ?
ਵੇਖੋ ਜੀ, ਇਹ ਹਾਈ ਕਮਾਂਡ ਦਾ ਫੈਸਲਾ ਹੈ। ਲੋਕ ਤੇ ਬੜੇ ਜ਼ਿਆਦਾ ਸੰਪਰਕ ਦੇ ਵਿੱਚ ਨੇ। ਆ ਜਿਹੜੇ ਆਮ ਦਾ ਪਾਰਟੀ ਵਾਲੇ ਦਮਗਜੇ ਮਾਰਦੇ ਆ, ਇਹ ਆਪਦੀ ਪਾਰਟੀ ਤੋਂ ਹੀ ਖੁਸ਼ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Punjab Aab Tak ਵੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਵਿੱਚ ਲਗਾਤਾਰ ਜਿਹੜਾ ਹੈ ਉਹ ਵਾਧਾ ਹੋ ਰਿਹਾ ਹੈ। ਮੇਰੇ ਨਾਲ ਸਰਦਾਰ ਗੁਰਮੁਖ ਸਿੰਘ ਜੀ ਬਲੇਰ ਮੌਜੂਦ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਆਪਣਾ ਪੱਖ ਰੱਖਣ ਦੇ ਲਈ ਕੀ ਕਹਿਣਾ ਚਾਹੁੰਦੇ ਨੇ, ਭਾਵਨਾਵਾਂ ਕੀ ਨੇ, ਕਿਸ ਤਰੀਕੇ ਨਾਲ ਵੇਖ ਰਹੇ, ਕਿਉਂਕਿ ਵੱਡੇ ਚਿਹਰੇ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਜਿਹੜੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ, ਪਰ ਉੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਵੱਡੇ ਸਵਾਲ ਵੀ ਜਿਹੜੇ ਨੇ ਉਹ ਭਾਜਪਾ ਦੇ ਉੱਪਰ ਚੁੱਕੇ ਜਾ ਰਹੇ ਨੇ ਕਿ ਈਡੀ ਅਤੇ ਉਹ ਪੈਸਿਆਂ ਦੀਆਂ ਆਫਰਾਂ ਅਤੇ ਈਡੀ ਵੱਲੋਂ ਡਰਾ ਧਮਕਾ ਕੇ ਜਿਹੜਾ ਉਹ ਭਾਜਪਾ ਦੇ ਵਿੱਚ ਜਿਹੜਾ ਆਗੂਆਂ ਨੂੰ ਸ਼ਾਮਲ ਕੀਤਾ ਜਾ ਰਿਹਾ। ਕਿੰਨੀ ਕੁ ਸੱਚਾਈ ਹੈ? ਮੇਰੇ ਨਾਲ ਬੀਜੇਪੀ ਆਗੂ ਜ਼ਿਲ੍ਹਾ ਤਰਨਤਾਰਨ ਤੋਂ ਸਰਦਾਰ ਗੁਰਮੁਖ ਸਿੰਘ ਜੀ ਬਲੇਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਲੇਰ ਸਾਹਿਬ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ ਜੀ।
ਮੈਂ ਸਰ ਜਸਬੀਰ ਸਿੰਘ ਜੀ, ਤੁਹਾਡੀ ਸਾਰੀ ਟੀਮ ਦਾ ਮੇਰੇ ਕੋਲ ਆਉਣ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਾਰੇ ਹੀ ਜਿਹੜੇ ਵਿਚਾਰ ਨੇ ਲੋਕਾਂ ਤੱਕ ਰੱਖਣ ਦੀ ਉਪਰਾਲਾ ਕੀਤਾ।
ਜੀ ਬਲੇਰ ਸਾਹਿਬ, ਨਵੇਂ ਵੱਡੇ ਚਿਹਰੇ ਜਿਹੜੇ ਆ ਉਹ ਪਾਰਟੀ ਦੇ ਵਿੱਚ ਰਵਨੀਤ ਸਿੰਘ ਬਿੱਟੂ, ਇਸ ਤੋਂ ਇਲਾਵਾ ਜੇ ਜਲੰਧਰ ਤੋਂ ਦੋ ਵੱਡੇ ਆਗੂ ਭਾਜਪਾ ਦੇ ਵਿੱਚ ਸ਼ਾਮਲ ਹੋਏ, ਕਿਵੇਂ ਵੇਖਦੇ ਹੋ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਲਗਾਤਾਰ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋ ਰਹੀ ਹੈ?
ਵੀਰ ਜੀ, ਜੇ ਅੱਜ ਪੰਜਾਬ ਦੇ ਵਿਕਾਸ ਦੀ ਗੱਲ ਕਰੀਏ ਜਾਂ ਪੰਜਾਬ ਨੂੰ ਉੱਪਰ ਉੱਠਣ ਦੀ ਗੱਲ ਕਰੀਏ, ਤਾਂ ਇਹ ਲੋਕ ਭਲੀ ਭਾਂਤ ਸਮਝ ਚੁੱਕੇ ਨੇ ਕਿ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਅਸੀਂ ਲੋਕਾਂ ਨੂੰ, ਮੰਗਾਂ ਨੂੰ ਔਰ ਪੰਜਾਬ ਨੂੰ ਉੱਪਰ ਨਹੀਂ ਚੁੱਕ ਸਕਦੇ, ਕਿਉਂਕਿ ਅੱਜ ਤੱਕ ਜਿੰਨੇ ਵੀ ਆਪਾਂ ਉਦਯੋਗ ਜਾਂ ਕੰਮਾਂ ਦੀ ਗੱਲ ਕਰੀਏ ਤਾਂ ਬਾਰਡਰ ਬੈਲਟ ਦੇ ਨਾਲ ਜਿੰਨੀਆਂ ਵੀ ਸਹੂਲਤਾਂ ਨੇ total A to Z Punjab Bharat ਸਰਕਾਰ ਦੀਆਂ ਹੀ ਚੱਲ ਰਹੀਆਂ ਨੇ। ਕਿਉਂਕਿ ਤੁਸੀਂ ਦੇਖ ਲਓ, ਇਹ ਅੱਜ ਮੈਂ ਇੱਕ ਗੱਲ ਹੋਰ ਗੱਲ ਕਰਦਾ, ਜਿਸ ਦਿਨ ਆਮ ਆਦਮੀ ਪਾਰਟੀ ਦੀ ਚੋਣ ਹੋਈ ਸੀ ਜਲੰਧਰ, ਉਦਣ ਰਿੰਕੂ ਜੀ ਕਾਂਗਰਸ ਛੱਡ ਕੇ ਆਏ ਸੀ, ਉਦਣ ਰਿੰਕੂ ਜੀ ਚੰਗੇ ਸੀ। ਅੱਜ ਜੇ ਰਿੰਕੂ ਜੀ ਨੇ ਭਾਜਪਾ ਦਾ ਪੱਲਾ ਫੜਿਆ ਹੈ ਔਰ ਉਹਨਾਂ ਨੇ ਉਹਦੀ ਨੀਤੀਆਂ ਤੋਂ ਖੁਸ਼ ਹੋ ਕੇ ਉਹ ਭਾਜਪਾ 'ਚ ਸ਼ਾਮਲ ਹੋਏ ਨੇ, ਤੇ ਇਹ ਉਹਨਾਂ ਦਾ ਕਿੰਤੂ ਪਰੰਤੂ ਕਰ ਰਹੇ ਨੇ। ਇਹ ਸਿਰਫ ਇੱਕ ਬਗਲਾਹਟ ਦਾ ਨਤੀਜਾ ਹੈ। ਇਹ ਸਾਰੇ ਲੋਕ ਆਮ ਆਦਮੀ ਤੋਂ ਤੰਗ ਆ ਚੁੱਕੇ ਆ ਔਰ ਉਹਨਾਂ ਨੇ ਅੱਜ ਤੱਕ ਇੱਕ ਵੀ ਵਿਕਾਸ ਦਾ ਕੰਮ ਨਹੀਂ ਕੀਤਾ। ਜਿਹੜੇ ਇੱਥੇ ਦਮਗਜੇ ਮਾਰਦੇ ਨੇ ਨਾ ਕਿ ਸਾਡੇ ਵਿਕਾਸ ਚੱਲ ਰਹੇ ਨੇ, ਰਹਿੰਦੇ ਵਿਕਾਸ ਅਸੀਂ ਸਰਕਾਰ ਐਮਪੀ ਦੇ ਇਲੈਕਸ਼ਨ ਤੋਂ ਬਾਅਦ ਕਰਾਂਗੇ, ਇਹ ਜਿੰਨੇ ਵੀ ਪੈਸੇ ਨੇ ਪੁਰਾਣੀ ਸਰਕਾਰ ਵੇਲੇ ਦੇ ਨਰੇਗਾ ਦੇ ਪੈਸੇ ਸਰਪੰਚਾਂ ਕੋਲ ਪਏ ਨੇ, ਜਿਨ੍ਹਾਂ ਦਾ ਪਿੰਡਾਂ ਦੇ ਵਿੱਚ ਵਿਕਾਸ ਹੋ ਰਿਹਾ ਹੈ ਔਰ ਜਿਨ੍ਹਾਂ ਨੂੰ ਸਰਪੰਚਾਂ ਨੂੰ ਬਲੈਕਮੇਲ ਕਰਕੇ ਇਹ ਆਮ ਆਦਮੀ ਪਾਰਟੀ ਸ਼ਾਮਲ ਕਰ ਰਹੇ ਆ। ਜਦ ਇਹਨਾਂ ਕੋਲੇ ਹੋਰ ਕੋਈ ਤਰੀਕਾ ਰਹਿ ਨਹੀਂ ਗਿਆ, ਇਹਨਾਂ ਨੇ ਕਿ ਦੱਸਣ ਕਿਹੜੇ ਪਿੰਡ ਦਾ ਵਿਕਾਸ ਕੀਤਾ ਹੈ। ਮੈਂ ਤੁਹਾਨੂੰ ਆਪਦੇ ਪਿੰਡ ਦੀ ਉਦਾਹਰਨ ਦਿੱਤੀ ਸੀ, ਬਲੇਰ ਪਿੰਡ ਦੀ, ਕਿ ਇੱਕੇ ਦਿਨ ਬਾਨਵੇਂ ਲੱਖ ਰੁਪਈਆ ਨਿਕਲਿਆ ਹੈ। ਤੁਸੀਂ ਉਹਦੇ ਬਾਰੇ ਹੀ ਇਨਕੁਆਰੀ ਕਰਾ ਲਓ ਵਿਜੀਲੈਂਸ ਦੀ, ਤੁਹਾਨੂੰ ਪਤਾ ਲੱਗ ਜੂਗਾ ਪੈਸੇ ਕਢਵਾਏ ਕਿੰਨੇ ਆ ਤੇ ਪੈਸੇ ਨਿਕਲੇ ਕਿੱਦਾਂ। ਇਸ ਕਰਕੇ ਉਹ ਵੀ ਸਾਰੇ ਨਰੇਗਾ ਦੇ ਹੀ ਪੈਸੇ ਆ। ਇਸ ਕਰਕੇ ਭਰਾਓ, ਇਹ ਚੀਜ਼ਾਂ ਬੜੀਆਂ ਜ਼ਰੂਰੀ ਆ। ਇਹ ਕਈ ਵਾਰ ਲੋਕ ਮਜਬੂਰੀਆਂ ਦੇ, ਸਰਪੰਚੀਆਂ ਦੇ ਲਾਲਚ ਆ ਕੇ ਇਕੱਠਾਂ 'ਚ ਚਲੇ ਜਾਂਦੇ ਆ, ਪਰ ਲੋਕ ਆਮ ਆਦਮੀ ਨੂੰ ਵੋਟਾਂ ਪਾਉਣ ਨੂੰ ਬਿਲਕੁਲ ਸਹਿਮਤ ਨਹੀਂ।
ਬਲੇਰ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਆਮ ਆਦਮੀ ਪਾਰਟੀ ਦਾ ਕਾਂਗਰਸ ਦਾ ਇੱਕ ਵੱਡਾ ਜਿਹੜਾ ਹੈ ਉਹ ਇਲਜ਼ਾਮ ਹੈ ਕਿ ਬੀਜੇਪੀ ਪਾਰਟੀ ਜਿਹੜੀ ਹੈ ਇਹ ਪੰਜਾਬ ਵਿਰੋਧੀ ਪਾਰਟੀ ਹੈ, ਇਹ ਵਿਕਾਸ ਨਹੀਂ ਕਰ ਸਕਦੀ, ਇਹ ਬੀਜੇਪੀ ਜਿਹੜੀ ਹੈ ਕਿਸਾਨਾਂ ਦੇ ਵੀ ਵਿਰੋਧੀ ਪਾਰਟੀ ਹੈ। ਅਤੇ ਜੇ ਸੈਂਟਰ ਦੀ ਤੁਸੀਂ ਗੱਲ ਕਰਦੇ ਹੋ, ਉਹ ਕਹਿੰਦੇ ਕਿ ਅਸੀਂ ਤਾਂ ਸੈਂਟਰ ਕੋਲੋਂ ਆਪਣਾ ਹੱਕ ਮੰਗਦੇ ਹਾਂ ਕਿਉਂਕਿ ਅਸੀਂ ਇੱਥੇ ਟੈਕਸ ਦਿੰਦੇ ਹਾਂ। ਕਿਸ ਤਰੀਕੇ ਨਾਲ ਵੇਖਦੇ ਹੋ ਜੀ?
ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਈ, ਇਹ ਜਿਹੜੀ ਆਮ ਆਦਮੀ ਸਰਕਾਰ ਬਣੀ ਆ, ਇਹਨਾਂ ਦਿੱਤਾ ਕੀ ਹੁਣ ਤੱਕ?
ਤੁਸੀਂ ਹੁਣ ਤੱਕ ਜਿੰਨੇ ਵੀ ਕੋਈ ਵੱਡੇ ਪ੍ਰੋਜੈਕਟਾਂ ਦੀ ਗੱਲ ਕਰੀਏ, ਮੈਂ ਬਿਲਕੁਲ ਗੁਰੇਜ਼ ਨਹੀਂ ਕਰਾਂਗਾ। ਜਿਸ ਤਰ੍ਹਾਂ ਇੱਕ ਸੌ ਦੋ ਕਰੋੜ ਦਾ ਕੋਟ ਬੁੱਢੇ ਵਾਲਾ ਪੁਲ ਬਣਿਆ, ਉਹ ਕੈਰੋਂ ਸਾਹਿਬ ਦੀ ਦੇਣ ਆ, ਕਿਉਂਕਿ ਇਹ ਕਦੇ ਵੀ ਇਹ ਨਹੀਂ ਭੁੱਲਣਾ ਚਾਹੀਦਾ ਕਿ ਜਿਸ ਬੰਦੇ ਨੇ ਕੰਮ ਕਰਵਾਇਆ ਹੋਵੇ ਉਹਦਾ ਜ਼ਿਕਰ ਕਰਨਾ ਚਾਹੀਦਾ।
ਜੀ ਜੀ
ਜੇ ਆਪਾਂ ਜਿੱਥੇ ਅੱਜ ਬੈਠੇ ਆ ਬਾਰਡਰ ਦੇ ਲਾਗੇ, ਜਿਹੜਾ ਡੱਲ ਪਿੰਡ ਆ, ਉੱਨੀ ਸੌ ਨੜਿਨਵੇਂ ਵਿੱਚ ਅਡਵਾਨੀ ਜੀ ਆਏ ਸੀ ਤੇ ਤਾਰੋਂ ਪਾਰ ਕੋਈ ਪੈਸਾ ਨਹੀਂ ਸੀ ਮਿਲਦਾ। ਜੇ ਪੱਚੀ ਸੌ ਰੁਪਈਆ ਸ਼ੁਰੂ ਕਰਾਇਆ, ਉਸ ਦਿਨ ਵੀ ਕੈਰੋਂ ਸਾਹਿਬ ਅਡਵਾਨੀ ਜੀ ਦੇ ਨਾਲ ਸੀ, ਕਿਉਂਕਿ ਕਦੇ ਵੀ ਉਹ ਗੱਲ ਨਹੀਂ ਰੋਕਣੀ ਚਾਹੀਦੀ ਜਿਹੜੀ ਕਿਸੇ ਨੇ ਕਰਾਈ ਹੋਵੇ। ਜਿਹੜਾ ਕੰਮ ਜਿਹਨੇ ਕੀਤਾ ਉਹਦਾ ਹੀ ਜ਼ਿਕਰ ਕਰਨਾ ਚਾਹੀਦਾ, ਕਿਉਂਕਿ ਕਦੇ ਵੀ ਕਿਸੇ ਦਾ ਕੰਮ ਆਪ ਕਹਿ ਕੇ ਉਹਦੀ ਮਿਹਨਤ ਨੂੰ ਨਹੀਂ ਖਾਣਾ ਚਾਹੀਦਾ। ਜੋ ਜਿਹਦੀ ਮਿਹਨਤ ਆ ਉਹਦਾ ਹੀ ਜ਼ਿਕਰ ਕਰਨਾ ਚਾਹੀਦਾ। ਜੇ ਤੁਹਾਨੂੰ ਦੁਨੀਆ 'ਚ ਅੱਗੇ ਵਧਣਾ ਜਾਂ ਅੱਗੇ ਸਾਫ਼ ਨੀਤ ਨਾਲ ਚੱਲਣਾ, ਤੁਹਾਨੂੰ ਉਹਦਾ ਹੀ ਜ਼ਿਕਰ ਕਰਨਾ ਪਊ ਜਿਸ ਬੰਦੇ ਨੇ ਉਹ ਕੰਮ ਕੀਤਾ।
ਜੀ। ਭਾਜਪਾ ਦੇ ਵੱਲੋਂ ਬਾਰਡਰ ਦੇ ਵਿੱਚ ਜਿਹੜੀ ਡਿਊਟੀ ਹੈ ਉਹ ਸਰਦਾਰ ਗੁਰਮੁਖ ਸਿੰਘ ਘੁੱਲਾ ਬਲੇਰ ਦੀ ਲਗਾਈ ਗਈ ਹੈ। ਬਾਰਡਰ ਹਲਕੇ ਦੇ ਵਿੱਚ ਤੁਸੀਂ ਵਿਚਰਦੇ ਜੇ, ਫਿਰ ਤੁਸੀਂ ਕਿਸ ਤਰੀਕੇ ਨਾਲ ਕੀ ਮਹਿਸੂਸ ਕਰਦੇ, ਕਿਵੇਂ ਦੀ ਤੁਹਾਡੀ ਕੰਪੇਨ ਹੈ, ਕੀ ਮੁੱਦੇ ਜਿਹੜੇ ਆ, ਜੇ ਵਾਕਈ ਉਹਨਾਂ ਦੇ ਉਮੀਦਵਾਰ ਜਿਹੜੇ ਜੇ ਆਮ ਆਦਮੀ ਪਾਰਟੀ ਦਾ ਕੋਈ ਖੜਾ ਜਾਂ ਕੋਈ ਵੀ ਖੜਾ, ਕਿਹੜੇ ਕੰਮ ਜਿਹੜੇ ਬਾਰਡਰ ਬੈਲਟ ਦੇ ਜਿਹੜੇ ਰਹਿੰਦੇ ਆ ਇਹਨਾਂ ਨੂੰ ਫਿਰ ਕਰਨੇ ਚਾਹੀਦੇ, ਕੀ ਕਹਿਣਾ ਚਾਹੋਗੇ ਇਸ ਤੇ?
ਵੇਖੋ ਜੀ, ਜਿਸ ਤਰ੍ਹਾਂ ਤਾਰ ਲੱਗੀ ਆ, ਮੇਰੀ ਬਾਰਡਰ ਸੰਘਰਸ਼ ਕਮੇਟੀ ਬਣੀ ਆ, ਉਹਦੇ ਮੇਨ ਪ੍ਰਧਾਨ ਨੇ ਸਰਦਾਰ ਰਘਬੀਰ ਸਿੰਘ ਜੀ ਭਗਾਲਾ, ਸਰਜੀਤ ਸਿੰਘ ਜੀ ਭੂਰਾ ਕੋਨਾ, ਮੇਰੇ ਬ੍ਰਦਰ ਨੇ, ਮੇਰੇ ਨਾਲ ਅਟੈਚ ਨੇ, ਮੇਰੇ ਨਾਲ ਭਰਾਵਾਂ ਵਾਂਗੂ ਚੱਲਦੇ ਨੇ।
ਜੀ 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 ਜੀ
ਉਹ ਹਮੇਸ਼ਾ ਹੀ ਇਸ ਮੰਗ ਉੱਤੇ ਪੂਰਾ ਜ਼ੋਰ ਦੇ ਕੇ ਰਹਿੰਦੇ ਨੇ, ਕਿਉਂਕਿ ਜਿਹੜੀ ਤਾਰਾਂ ਥੱਲੇ ਜ਼ਮੀਨ ਆਈ ਆ ਉਹਦੇ ਪੈਸੇ ਹੱਲੇ ਲੈਣ ਦੇਣ ਵਾਲੇ ਨੇ।
ਜੀ
ਜੇ ਇਹ ਕਰ ਸਕਦੇ ਨੇ ਤਾਂ ਕਰਨ। ਇਹ ਕਹਿੰਦੇ ਵੀ ਅਸੀਂ ਕਰ ਰਹੇ ਹਾਂ ਵਿਕਾਸ, ਉਹਨਾਂ ਲੋਕਾਂ ਨੂੰ ਪੈਸੇ ਦੇਣ। ਜਿਹੜੀਆਂ ਉਹਨਾਂ ਲੋਕਾਂ ਦੀਆਂ ਮੰਗਾਂ ਨੇ, ਜਦੋਂ ਸੀਜ਼ਨ ਆਉਂਦਾ ਹੈ ਤੇ ਉਦੋਂ ਉਹ ਕਈ ਵਾਰ ਜਿਹੜੀ ਲਾਈਟ ਆ ਉਹਨਾਂ ਨੂੰ ਬੜੀ ਤੰਗੀ ਆਉਂਦੀ ਆ, ਇਸ ਕਰਕੇ ਉਹ ਲਾਈਟ ਦਾ ਹੀ ਪ੍ਰਬੰਧ ਕਰਨ। ਜਿਸ ਤਰ੍ਹਾਂ ਕਈਆਂ ਲੋਕਾਂ ਦੀ ਲਾਈਟ ਰਾਤ ਨੂੰ ਮੋਟਰ ਚੱਲ ਜਾਂਦੀ ਆ, ਗੇਟ ਬੰਦ ਹੁੰਦੇ ਆ, ਉਹਨਾਂ ਵਿਚਾਰਿਆਂ ਦੀਆਂ ਜ਼ਮੀਨਾਂ ਹੀ ਨਹੀਂ ਭਰਦੀਆਂ। ਇੰਨੇ ਕਹਿੰਦੇ ਸੀ ਕੰਮ ਕਰਨਾ, ਕਿਹਨਾਂ ਕੰਮ ਕੀਤਾ? ਮੈਨੂੰ ਦੱਸ ਦੇਣ ਕਿਹੜਾ ਵਿਕਾਸ ਇਹਨਾਂ ਕੀਤਾ। ਮੈਂ ਤਾਂ ਭਲੀ ਭਾਂਤ ਅੱਜ ਮੈਨੂੰ ਸਤਾਨਵੇਂ ਤੋਂ ਮੈਂ ਵਿਚਰ ਰਿਹਾ ਤੇ ਮੈਂ ਭਲੀ ਭਾਂਤ ਜਾਣਦਾ ਵੀ ਕਿਹੜੇ ਕਿਹੜੇ ਕੰਮ ਆ ਤੇ ਕੀ ਕੀ ਹੋਇਆ ਤੇ ਕੀ ਨਹੀਂ ਹੋਇਆ। ਜੇ ਆਪਾਂ ਤੁਸੀਂ ਇੱਕ ਸੜਕ ਬਣੀ ਹੈ ਹਰੀਕਿਆਂ ਤੋਂ ਲੈ ਕੇ ਮੁੱਠੇ ਵਾਲੇ ਤੱਕ ਬੰਨ੍ਹ ਦੇ ਉੱਤੇ, ਮੈਂ ਉਹ ਵੀ ਗੁਰੇਜ਼ ਨਹੀਂ ਕਰਾਂਗਾ, ਉਹ ਵੀ ਕੈਰੋਂ ਸਾਹਿਬ ਦੀ ਦੇਣ ਹੈ। ਕਿਉਂਕਿ ਤੁਸੀਂ ਇਹ ਗੱਲ ਜਿੰਨੇ ਵੀ ਪੈਸੇ ਆ ਸਾਰੇ ਸੈਂਟਰ ਦੀ ਦੇਣ ਹੈ ਕਿ ਉਹਨਾਂ ਦੇ ਵਧੀਆ ਰਿਲੇਸ਼ਨ ਹੈ ਸੈਂਟਰ ਨਾਲ, ਉਹ ਜਿਹੜਾ ਵੀ ਕੰਮ ਕਰਦੇ ਨੇ ਤਰੀਕੇ ਨਾਲ ਕਰਦੇ ਨੇ। ਕਿਉਂਕਿ ਜਿੰਨੇ ਵੀ ਨਬਾਰਡ ਦੀਆਂ ਸੜਕਾਂ ਬਣੀਆਂ, ਨਬਾਰਡ ਦੇ ਬ੍ਰਿਜ ਬਣੇ, ਨਬਾਰਡ ਦੇ ਪੁਲ ਬਣੇ, ਉਹ ਸਭ ਸੈਂਟਰ ਦੀ ਦੇਣ ਹੈ। ਇਸ ਕਰਕੇ ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਅਸੀਂ ਸੈਂਟਰ ਤੋਂ ਬਿਨਾਂ ਨਹੀਂ ਚੱਲ ਸਕਦੇ। ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਤੋਂ ਵੋਟਾਂ ਲੈਣਾ ਚਾਹੁੰਦੇ ਨੇ। ਬਾਹਲਿਆਂ ਲੋਕਾਂ ਨੂੰ ਇਹਨਾਂ ਸਰਪੰਚੀਆਂ ਦਾ ਲਾਲਚ ਦਿੱਤਾ, ਦੋ ਦੋ ਤਿੰਨ ਸਰਪੰਚ ਇਹਨਾਂ ਖੜੇ ਕਰਤੇ ਪਿੰਡਾਂ 'ਚ ਵੀ ਇਲੈਕਸ਼ਨ ਤੋਂ ਬਾਅਦ ਤੈਨੂੰ ਸਰਪੰਚ ਬਣਾ ਦਾਂਗੇ, ਤੈਨੂੰ ਸਰਪੰਚ ਬਣਾ ਦਾਂਗੇ, ਤੇ ਬਣਨਾ ਇਹਨਾਂ ਤੋਂ ਇੱਕ ਵੀ ਨਹੀਂਗਾ, ਕਿਉਂਕਿ ਇਹਨਾਂ ਤੋਂ ਕੁਝ ਹੋਣਾ ਨਹੀਂ। ਪਿੰਡਾਂ 'ਚ ਇਲੈਕਸ਼ਨ ਹੋਣੀ ਆ, ਇਹਨਾਂ ਲੋਕਾਂ ਨੂੰ ਉਜਾੜਨਾ ਹੈ।
ਜੀ। ਭਾਰਤੀ ਜਨਤਾ ਪਾਰਟੀ ਦੀ ਹਲੇ ਲਿਸਟ ਨਹੀਂ ਆਈ, ਕਿੰਨੇ ਕੁ ਲੋਕ ਹੋਰ ਜਿਹੜੇ ਨੇ ਉਹ ਪੱਲਾ ਫੜਨ ਲਈ ਤਿਆਰ ਨੇ? ਕੋਈ ਅੰਦਰਲੀ ਗੱਲ ਵੀ ਗੁਰਮੁਖ ਸਿੰਘ ਬਲੇਰ ਜੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣੀ ਚਾਹਣਗੇ ਜਾਂ ਨਹੀਂ?
ਵੇਖੋ ਜੀ, ਇਹ ਹਾਈ ਕਮਾਂਡ ਦਾ ਫੈਸਲਾ
ਜੀ।
ਲੋਕ ਤੇ ਬੜੇ ਜ਼ਿਆਦਾ ਸੰਪਰਕ ਦੇ ਵਿੱਚ ਨੇ।
ਜੀ।
ਆ ਜਿਹੜੇ ਆਮ ਦਾ ਪਾਰਟੀ ਵਾਲੇ ਦਮਗਜੇ ਮਾਰਦੇ ਆ, ਇਹ ਆਪਦੀ ਪਾਰਟੀ ਤੋਂ ਹੀ ਖੁਸ਼ ਨਹੀਂ। ਇਹ ਤਾਂ ਕਹਿੰਦੇ ਸਾਡੇ ਕੰਮ ਨਹੀਂ ਹੁੰਦੇ। ਆ ਜਿਹੜੇ ਇੱਥੇ ਕਈ ਗੱਲਾਂ ਕਰ ਰਹੇ ਆ, ਉਹ ਕਹਿੰਦੇ ਆ, ਉਹ ਮੈਂ ਆਪਦੇ ਕੰਨੀ ਕਹਿੰਦੇ ਸੁਣੇ ਆ ਵੀ ਅਸੀਂ ਇੱਕ ਵਾਰੀ ਬਣ ਗਏ, ਗਾਂਹ ਤੇ ਅਸੀਂ ਬਣਨਾ ਨਹੀਂ, ਤੇ ਆਹ ਪੰਜ ਸਾਲ ਸਾਨੂੰ ਲਾਹੁਣੋਂ ਰਿਹਾ ਕੋਈ। ਤੇ ਅੱਜ ਉਹ ਲੋਕਾਂ ਨੂੰ ਗੱਲਾਂ ਕਰਨ, ਮੈਨੂੰ ਨਹੀਂ ਸਮਝਦਾ ਉਹ ਕੀ ਸੋਚਦੇ ਨੇ। ਪਰ ਇਹ ਵੀ ਇੱਕ ਜਵਾਬ ਲੈ ਲਿਆ ਕਰੋ, ਜੇ ਕਦੋਂ ਕਹਿੰਦਾ ਵੀ ਦਲ ਬਦਲੂ, ਤੇ ਉਹਨਾਂ ਨੂੰ ਇਹ ਵੀ ਪੁੱਛ ਲਿਆ ਕਰੋ ਵੀ ਸਰ ਜੀ, ਤੁਸੀਂ ਕਿੰਨੀਆਂ ਕੁ ਪਾਰਟੀਆਂ ਬਦਲ ਗਈਆਂ? ਹੈਂ, ਤੇ ਫਿਰ ਆਪੇ ਪਤਾ ਲੱਗ ਜਾਂਦਾ ਕੱਦ ਕਿਹਦਾ ਛੋਟਾ ਤੇ ਕਿਹਦਾ ਵੱਡਾ।
ਸਰਦਾਰ ਗੁਰਮੁਖ ਸਿੰਘ ਬਲੇਰ ਜੀ, ਜ਼ਰੂਰ ਪੁੱਛਣਾ ਚਾਹਾਂਗਾ, ਭਾਰਤੀ ਜਨਤਾ ਪਾਰਟੀ ਵੱਲੋਂ ਇਸ ਏਰੀਏ ਦੇ ਵਿੱਚ ਤੁਸੀਂ ਕੰਪੇਨ ਕਰ ਰਹੇ ਹੋ, ਲਿਸਟ ਹਜੇ ਅ, ਜਿਹੜੀ ਆਉਣ ਵਾਲੀ ਹੈ, ਨਰਿੰਦਰ ਮੋਦੀ ਪੰਜਾਬ ਦੇ ਲਈ ਜਿਹੜਾ ਕੀ ਹੁਣ ਤੱਕ ਕੀਤਾ, ਕੋਈ ਦੱਸ ਸਕਦੇ? ਇਹ ਇਹ ਵੱਡਾ ਸਵਾਲ ਹੈ ਵਿਰੋਧੀ ਪਾਰਟੀਆਂ ਦਾ ਵੀ।
ਵੇਖੋ ਜੀ, ਬਠਿੰਡੇ ਹਸਪੀਟਲ ਬਣਿਆ, ਫਿਰੋਜ਼ਪੁਰ ਵੀ ਹਸਪੀਟਲ ਬਣਿਆ।
ਜੀ। ਜੀ।
ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ, ਤੁਹਾਨੂੰ ਪਤਾ ਉਹਦੇ ਵਾਸਤੇ ਚਾਰ ਸੌ ਕਰੋੜ ਰੁਪਈਆ ਗੁਰੂ ਤੇਗ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਮਨਜ਼ੂਰ ਹੋਇਆ, ਸੈਂਟਰ ਕਿਉਂ ਨਹੀਂ ਕਰ ਰਿਹਾ? ਹੁਣ ਜਦੋਂ ਕਿਸੇ ਨੂੰ ਪਤਾ ਹੀ ਕੁਛ ਨਹੀਂ, ਉਹ ਗੱਲ ਹੀ ਨਹੀਂ ਕਰਨਾ ਚਾਹੁੰਦੇ, ਕੋਈ ਦੱਸਣਾ ਨਹੀਂ ਚਾਹੁੰਦਾ। ਮੋਦੀ ਸਾਹਿਬ ਸਿੱਖਾਂ ਪ੍ਰਤੀ ਸੀਰੀਅਸ ਨੇ, ਉਹ ਸਿੱਖਾਂ ਨੂੰ ਹਰ ਹੀਲੇ 'ਚ ਖੁਸ਼ ਵੇਖਣਾ ਚਾਹੁੰਦੇ ਨੇ। ਮੈਂ ਬੜੇ ਦਾਅਵੇ ਨਾਲ ਕਹਿ ਸਕਦਾ, ਸਿਰਫ ਕਾਰਨ ਕਿ ਅਸੀਂ ਤੇ ਇੱਕ ਪਾਰਟੀ ਬਾਜੀ ਕਰਕੇ ਇਲਜ਼ਾਮ ਲਾ ਰਹੇ ਹਾਂ, ਹੋਰ ਸਾਡੇ ਕੋਲ ਕਹਿਣ ਨੂੰ ਕੁਝ ਵੀ ਨਹੀਂ ਹੈਗਾ, ਕਿਉਂਕਿ ਆਪ ਅਸੀਂ ਕੁਝ ਕਰ ਨਹੀਂ ਰਹੇ। ਤੁਸੀਂ ਇਹ ਗੱਲ ਭਲੀ ਭਾਂਤ ਜਾਣਦੇ ਹੋ ਕਿ ਜਿਹੜਾ ਬੰਦਾ ਆਪ ਨਹੀਂ ਕੁਝ ਕਰ ਸਕਦਾ, ਉਹ ਦੂਸਰੇ ਦੀ ਬਦਨਾਮੀ ਕਰੂਗਾ, ਹੋਰ ਕੋਈ ਹੁੰਦਾ ਨਹੀਂ।
ਜੀ। ਕੀ ਅਪੀਲ ਰਹੇਗੀ ਹਲਕੇ ਦੇ ਲੋਕਾਂ ਨੂੰ, ਭਾਜਪਾ 'ਚ ਜਿਹੜੇ ਹੋਰ ਵੀ ਅ, ਚਿਹਰੇ ਨਵੇਂ ਵੀ ਆ ਰਹੇ ਨੇ ਆਉਣ ਵਾਲੇ ਦਿਨਾਂ 'ਚ, ਜੋ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਖਬਰ ਪਹੁੰਚੀ ਹੈ ਕਿ ਹੋਰ ਵੀ ਜਿਹੜੇ ਅ, ਪਾਰਟੀਆਂ ਦੇ ਵਿੱਚੋਂ ਐਮਐਲਏ ਪਹੁੰਚ ਰਹੇ ਨੇ, ਕੀ ਅਪੀਲ ਵੋਟਰਾਂ ਸਪੋਰਟਰਾਂ ਨੂੰ ਲਾਸਟ ਦੇ ਵਿੱਚ ਰਹੇਗੀ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਮੇਰੇ ਕਈ ਬੜੇ ਵਧੀਆ ਭੈਣ ਭਰਾ ਨੇ ਜਿਹੜੇ ਪਾਰਟੀ 'ਚ ਆਉਣ ਨੂੰ ਤਿਆਰ ਨੇ, ਪਰ ਉਹ ਸਿਰਫ ਟਿਕਟ ਦੀ ਵੇਟ ਹੀ ਕਰ ਰਹੇ ਨੇ।
ਜੀ। ਜੀ। ਜੀ।
ਔਰ ਮੈਂ ਤੁਹਾਡੇ ਨਾਲ ਦਾਅਵਾ ਕਰਦਾ ਕਿ ਲੋਕ ਐਤਕੀ ਬੀਜੇਪੀ ਨੂੰ ਖਿੜੇ ਮੱਥੇ ਪ੍ਰਵਾਨ ਕਰਨਗੇ, ਬੀਜੇਪੀ ਦੀ ਮਦਦ ਕਰਨਗੇ, ਕਿਉਂਕਿ ਉਹ ਸਮਝਦੇ ਆ ਕਿ ਬੀਜੇਪੀ ਨੇ ਸਾਡੀਆਂ ਮੰਗਾਂ ਵੀ ਮੰਨਣੀਆਂ ਤੇ ਬੀਜੇਪੀ ਨੇ ਸਾਨੂੰ ਖੁਸ਼ਹਾਲ ਹੀ ਵੇਖਣਾ ਤੇ ਬੀਜੇਪੀ ਨੇ ਸਾਡੇ ਜਿਹੜੇ ਖੁਸ਼ ਆਰਾਮ ਹੈ ਉਹ ਸਾਰੇ ਪੂਰੇ ਕਰਨੇ ਆ।
ਜੀ, ਅ, ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਲਈ ਬਲੇਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮੈਂ ਨਾ ਤੁਹਾਡਾ ਵੀ ਭਰਾਵਾਂ ਦਾ ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਮੇਰੇ ਕੋਲ ਆਏ ਜੀ।
ਜੀ ਜੀ।
Thank you.
ਸੋ ਇਹ ਸਨ ਸਰਦਾਰ ਗੁਰਮੁਖ ਸਿੰਘ ਜੀ ਘੁੱਲਾ ਬਲੇਰ, ਸੀਨੀਅਰ ਭਾਜਪਾਈ ਆਗੂ ਨੇ, ਹਲਕਾ ਖੇਮਕਰਨ ਬਾਰਡਰ ਬੈਲਟ ਤੋਂ ਭਾਜਪਾ ਦੇ ਵੱਲੋਂ ਸੇਵਾਵਾਂ ਨਿਭਾ ਰਹੇ ਨੇ। ਅੱਜ ਕਾਨਫਰੰਸ ਰੱਖੀ ਗਈ, ਉਹਨਾਂ ਵੱਲੋਂ ਕੁਝ ਅੱਜ ਜੋ ਨਵੇਂ ਚਿਹਰੇ, ਵੱਡੇ ਚਿਹਰੇ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਆਏ, ਉਹਨਾਂ ਬਾਰੇ ਵੀ ਵੱਡੀਆਂ ਗੱਲਾਂ ਕਹੀਆਂ ਗਈਆਂ ਅਤੇ ਪਾਰਟੀ ਦੇ ਨਾਲ ਜੁੜਨ ਲਈ ਜਿਹੜੀ ਹੈ ਉਹ ਲੋਕਾਂ ਨੂੰ ਅਪੀਲ ਕੀਤੀ ਗਈ ਹੈ। ਪਰ ਉੱਥੇ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਕਿੰਨੇ ਕੁ ਲੋਕ ਜਿਹੜੇ ਨੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਕਿਹੜੀ ਪਾਰਟੀ ਦਾ ਬਟਨ ਨੱਪ ਕੇ ਕਿਹਨੂੰ ਕਾਮਯਾਬ ਕਰਦੇ ਨੇ। ਪਲ ਪਲ ਦੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਗਰਾਊਂਡ ਜ਼ੀਰੋ ਦੀ ਹਰ ਰਿਪੋਰਟ ਵੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, punjab aab tak news, ਤਰਨਤਾਰਨ।